ਪਹਿਲਾਂ ਤਾਂ ਭਗਵੰਤ ਮਾਨ ਨੇ ਗੰਦ ਪਾਇਆ, ਪਹਿਲਾਂ ਉਹ ਪਾ ਗਿਆ ਦੂਜਾ ਮਨਿੰਦਰ। ਜਿਹਨੇ ਟਿਕਟ ਖਰਚੀ ਆ, ਉਹ ਬੈਠਾ ਵਾ, ਉਹਨੂੰ ਉਠਾ ਕੇ ਫ੍ਰੀ ਵਾਲੀ ਨੂੰ ਕਿਉਂ ਬਿਠਾਇਆ ਜਾਵੇ? ਉਹ ਕਿਹੜੀ ਗੱਲੋਂ? ਉਹਨੂੰ ਕੋਈ ਸਜ਼ਾ ਹੈ? ਬੇੜਾ ਗਰਕ ਹਿੰਦੁਸਤਾਨ ਦਾ, ਖਾਸ ਕਰਕੇ ਪੰਜਾਬ ਦਾ। ਕਿੰਨੇ ਕਰੋੜ ਪੈਸਾ ਚੜ੍ਹਿਆ ਪਤਾ ਹੈ? ਪਤਾ ਉਦੋਂ ਲੱਗਣਾ ਜਦੋਂ ਬਾਕੀ ਬੱਸਾਂ ਵੀ ਖਲੋ ਗਈਆਂ। 80-80 ਹਜ਼ਾਰ ਰੁਪਇਆ ਟੀਚਰਾਂ ਤਨਖਾਹ ਲੈਣ ਡਈਆਂ, ਉਹ ਫ੍ਰੀ ਜਾਣ ਡਈਆਂ। ਕਿਹੜੀ ਗੱਲੋਂ ਜਾਣ ਡਈਆਂ? ਕਿਹੜੀ ਗੱਲੋਂ ਜਾਣ ਡਈਆਂ ਏ? ਤੂੰ ਮੇਰੀ ਇੰਟਰਵਿਊ ਲੈਂਦਾ, ਸ਼ਾਮ ਪੈ ਜਾਣੀ, ਚੱਲ ਜਾ। ਕਿਹਦੇ ਕੋਲ ਏਸੀ ਨਹੀਂ, ਕਿਹਦੇ ਕੋਲ ਕਾਰ ਨਹੀਂ, ਕਿਹਦੇ ਕੋਲ ਕੀ ਨਹੀਂ ਹੈਗਾ? ਕਿਹੜਾ ਗਰੀਬ ਹੈ ਹਿੰਦੁਸਤਾਨ ਚ, ਉਂਗਲੀ ਕੱਢ ਕੇ ਦੱਸੇ। ਹਰ ਪਿੰਡ 'ਚ, ਹਰ ਘਰ 'ਚ ਏਸੀ ਵੀ ਲੱਗਾ, ਬਿਜਲੀਆਂ ਵੀ ਫੂਕਦੇ ਆ ਤੇ ਸਾਰੇ ਸੈਰ ਸਪਾਟੇ ਤੇ ਜਾਂਦੇ। ਸਾਈਕਲ ਹੈਗਾ ਕਿਸੇ ਕੋਲ?
ਹਾਂਜੀ, ਹਾਂਜੀ ਮੈਡਮ।
ਪਹਿਲਾਂ ਤਾਂ ਭਗਵੰਤ ਮਾਨ ਨੇ ਗੰਦ ਪਾਇਆ, ਪਹਿਲਾਂ ਉਹ ਪਾ ਗਿਆ ਦੂਜਾ ਮਨਿੰਦਰ। ਜਿਹਨੇ ਟਿਕਟ ਖਰਚੀ ਆ, ਉਹ ਬੈਠਾ ਵਾ, ਉਹਨੂੰ ਉਠਾ ਕੇ ਫ੍ਰੀ ਵਾਲੀ ਨੂੰ ਕਿਉਂ ਬਿਠਾਇਆ ਜਾਵੇ? ਉਹ ਕਿਹੜੀ ਗੱਲੋਂ? ਉਹਨੂੰ ਕੋਈ ਸਜ਼ਾ ਹੈ? ਜਾਂ ਤੇ ਉਹਨੂੰ ਟਿਕਟ ਵਾਲੇ, ਹਾਂ, ਉਹ ਟਿਕਟ ਵਾਲਾ ਨਹੀਂ ਹੈਗਾ, ਨਹੀਂ, ਟਿਕਟ ਵਾਲਾ ਨਹੀਂ ਹੈਗਾ ਤੇ ਉਹਨੂੰ ਉਠਾਓ। ਜੇ ਉਹ ਟਿਕਟ ਖਰਚੀ, ਉਹਨੇ ਪੈਸੇ ਖਰਚੇ ਆ, ਉਹਨੂੰ ਕੀ ਸਜ਼ਾ, ਖੜੇ ਹੋ ਕੇ ਜਾ ਕੇ ਅੰਮ੍ਰਿਤਸਰ ਤੱਕ ਜਾਵੇ।
ਉਹੀ ਗੱਲ, ਅਸੀਂ ਵੀ ਉਹੀ ਗੱਲ ਕਰ ਰਹੇ ਹਾਂ, ਬਹੁਤ ਪਾਸੇ ਚਰਚਾਵਾਂ ਹੁੰਦੀਆਂ ਨੇ।
ਜਿਹਨੇ ਪੈਸੇ ਖਰਚੇ ਉਹਨੂੰ ਬਿਠਾਓ ਸੀਟ ਤੇ।
ਪਰ ਉਹ ਨੌਜਵਾਨਾਂ ਦਾ ਮੰਨਣਾ, ਉਹ ਕਹਿੰਦੇ ਵੀ ਅਸੀਂ ਖੜੇ ਹੋ ਜਾਵਾਂਗੇ, ਇਨਸਾਨੀਅਤ ਹੈਗੀ ਜੀ, ਉਹ ਕਹਿ ਰਹੇ ਅਸੀਂ ਖੜੇ ਹੋ ਕੇ।
ਮੇਰੀ ਗੱਲ ਸੁਣੋ, ਚਲੋ ਮੈਂ ਠੀਕ ਹੈ, ਪਾਲੋ ਇਨਸਾਨੀਅਤ, ਫਿਰ ਬੋਲਣਾ ਕਿਉਂ? ਬਸ ਗੱਲ ਖਤਮ।
ਤੁਸੀਂ ਕਿਵੇਂ ਦੇਖਦੇ ਹੋ ਜੀ, ਇਹ ਜਿਹੜਾ ਮੁਫਤ ਬੱਸ ਜਿਹੜਾ ਸਫ਼ਰ ਹੈਗਾ ਬੀਬੀਆਂ ਵਾਸਤੇ, ਤੁਹਾਡਾ ਨਜ਼ਰੀਆ ਇਸ ਚੀਜ਼ ਨੂੰ ਕੀ ਕਹਿ ਰਿਹਾ ਜੀ?
ਬੇੜਾ ਗਰਕ ਹਿੰਦੁਸਤਾਨ ਦਾ, ਖਾਸ ਕਰਕੇ ਪੰਜਾਬ ਦਾ। ਕਿੰਨੇ ਕਰੋੜ ਪੈਸਾ ਚੜ੍ਹਿਆ ਪਤਾ ਹੈ? ਪਤਾ ਉਦੋਂ ਲੱਗਣਾ ਜਦੋਂ ਬਾਕੀ ਬੱਸਾਂ ਵੀ ਖਲੋ ਗਈਆਂ। ਸਮਝ ਆ ਗਈ? ਮੇਰੀ ਇੰਟਰਵਿਊ ਤਾਂ ਜ਼ਰੂਰ ਦਿਓ ਭਗਵੰਤ ਮਾਨ ਤੱਕ।
ਤੁਸੀਂ ਕੀ ਚਾਹੁੰਦੇ ਹੋ, ਇਹ ਸਫ਼ਰ ਇਸੇ ਤਰ੍ਹਾਂ ਬਰਕਰਾਰ ਰਹਿਣਾ ਚਾਹੀਦਾ ਜਾਂ ਬੰਦ ਹੋਣਾ ਚਾਹੀਦਾ ਜਾਂ ਇਹਦੇ ਵਿੱਚ ਸੋਧ ਕੀਤੀ ਜਾਣੀ ਚਾਹੀਦੀ?
ਹੋਣਾ ਚਾਹੀਦਾ ਬੰਦ। 80-80 ਹਜ਼ਾਰ ਰੁਪਇਆ ਟੀਚਰਾਂ ਤਨਖਾਹ ਲੈਣ ਡਈਆਂ, ਉਹ ਫ੍ਰੀ ਜਾਣ ਡਈਆਂ। ਕਿਹੜੀ ਗੱਲੋਂ ਜਾਣ ਡਈਆਂ? ਕਿਹੜੀ ਗੱਲੋਂ ਜਾਣ ਡਈਆਂ ਏ? ਤੂੰ ਮੇਰੀ ਇੰਟਰਵਿਊ ਲੈਂਦਾ, ਸ਼ਾਮ ਪੈ ਜਾਣੀ, ਚੱਲ ਜਾ।
ਨਹੀਂ, ਨਹੀਂ, ਦੱਸੋ, ਦੱਸੋ ਤੁਸੀਂ ਆਪਣਾ, ਚਲੋ ਆਪਣਾ ਜੋ ਵੀ ਦੁੱਖ ਹੈ ਜ਼ਰੂਰ ਦੱਸਣਾ ਚਾਹੀਦਾ ਤੁਹਾਨੂੰ।
ਕਿਹਦੇ ਕੋਲ ਏਸੀ ਨਹੀਂ, ਕਿਹਦੇ ਕੋਲ ਕਾਰ ਨਹੀਂ, ਕਿਹਦੇ ਕੋਲ ਕੀ ਨਹੀਂ ਹੈਗਾ? ਕਿਹੜਾ ਗਰੀਬ ਹੈ ਹਿੰਦੁਸਤਾਨ ਚ, ਉਂਗਲੀ ਕੱਢ ਕੇ ਦੱਸੇ। ਹਰ ਪਿੰਡ 'ਚ, ਹਰ ਘਰ 'ਚ ਏਸੀ ਵੀ ਲੱਗਾ, ਬਿਜਲੀਆਂ ਵੀ ਫੂਕਦੇ ਆ ਤੇ ਸਾਰੇ ਸੈਰ ਸਪਾਟੇ ਤੇ ਜਾਂਦੇ। ਸਾਈਕਲ ਹੈਗਾ ਕਿਸੇ ਕੋਲ? ਤੇ ਕਿਉਂ 110 ਰੁਪਏ ਨਹੀਂ ਖਰਚ ਸਕਦੇ? ਮੈਂ ਤੇ ਵੋਲਵੋ 'ਚ ਜਾਣਾ ਸੀ, 3 ਵਜੇ ਕਿੰਨੇ ਆਉਣੀ ਆ? ਅੱਜ ਮੈਂ ਸਿਆਪੇ ਨੂੰ ਬੈਠੀ ਆ, ਮੈਂ ਤਾਂ ਕੱਲ੍ਹ ਹੀ ਫੜੀ ਗਈ, ਬਿਮਾਰ ਹੋ ਗਈ।
ਇਹ ਕਹਿੰਦੇ ਡਰਾਈਵਰ ਸਾਹਿਬ ਵੀ ਸਾਡੇ ਨਾਲ ਹੁਣੇ ਗੱਲਬਾਤ ਕੀਤੀ, ਉਹ ਕਹਿੰਦੇ ਜਦੋਂ ਦਾ ਸਫ਼ਰ ਮੁਫਤ ਹੋਇਆ ਹੈ ਨਾ, ਬੀਬੀਆਂ ਦੀ ਗਿਣਤੀ ਜ਼ਿਆਦਾ ਵਧੀ ਹੈ ਬੱਸਾਂ ਦੇ ਵਿੱਚ।
ਉਹ ਤੁਰ ਪੈਂਦੀਆਂ, ਪੈਸਾ ਲੱਗਣਾ ਨਹੀਂ, ਐਨੂੰ ਤੁਰ ਗਈਆਂ ਤੇ ਉਹਨੂੰ ਤੁਰ ਪਈਆਂ। ਬਸ ਗੱਲ ਦੇ ਵਿੱਚ ਉਹ ਵਾ, ਪੈਸਾ ਲੱਗਣਾ ਹੋਵੇ ਤੇ ਫ੍ਰੀ ਜਾਂਦੀਆਂ ਨਹੀਂ ਕਿਤੇ ਵੀ। ਸਮਝ ਆ ਗਈ? ਮੈਂ ਆਈ ਆ, ਮੇਰੀ ਭੈਣ ਦਾ ਪਾਸਾ ਮਾਰਿਆ, ਮੈਂ ਸਾਲ ਬਾਅਦ ਆਈ ਆ ਤੇ ਆਇਆ ਨਹੀਂ ਜਾਂਦਾ।
ਤੁਸੀਂ ਹੁਣ ਆਧਾਰ ਕਾਰਡ ਲੈ ਕੇ ਆਏ ਹੋ ਜੀ, ਪੈਸੇ ਪੇ ਕਰਕੇ ਜਾਓਗੇ ਜੀ?
ਮੇਰੇ ਵੱਲੋਂ ਲੈ ਲੈਣ, ਮੈਨੂੰ ਕੋਈ ਪ੍ਰੋਬਲਮ ਨਹੀਂ, ਮੇਰੇ ਕੋਲ ਲੈਣ ਪੈਸੇ। ਜੇ ਲੱਗਦੀ ਟਿਕਟ ਤੇ ਮੈਂ ਜ਼ਰੂਰ ਦਊਂਗੀ। ਮੈਂ ਤੇ ਏਸੀ 'ਚ ਬਹਿਣਾ ਸੀ 3 ਵਜੇ ਹੀ, 3 ਵਜੇ ਤੱਕ ਕੌਣ ਬਹੇਗਾ ਅੱਡੇ ਤੇ?
ਮੈਂ ਕਦੀ ਬੇਟਾ ਨਹੀਂ ਆਈ। ਮੈਂ ਆਧਾਰ ਕਾਰਡ ਤੇ ਫ੍ਰੀ ਤੇ ਆ, ਕੀ ਹਾਲਤ ਕੀ ਆ? 110 ਰੁਪਈਆਂ 'ਚ ਮਰ ਚੱਲੇ ਅਸੀਂ।
ਤੁਹਾਡਾ ਹੁਣ ਮਾਨ ਸਾਹਿਬ ਨੂੰ ਕੀ ਸੰਦੇਸ਼ ਹੈਗਾ ਜਾਂ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਸਾਹਿਬ ਹੈਗੇ ਨੇ, ਉਹਨਾਂ ਨੂੰ ਕੀ ਸੰਦੇਸ਼ ਹੈ ਜੀ?
ਉਹਨਾਂ ਨੂੰ ਕਹ ਬੇੜਾ ਗਰਕ ਨਾ ਕਰੋ ਪੰਜਾਬ ਦਾ, ਬੱਤੀ ਦੇ ਬਿੱਲ ਵੀ ਲਾਓ, ਟਿਕਟਾਂ ਵੀ ਖਰਚੋ, ਬੱਸਾਂ ਦੀ ਮੇਨਟੇਨੈਂਸ ਰੱਖੋ। ਇਹ ਗੰਦ ਛੱਡੋ ਵੋਟਾਂ ਦਾ ਕਰਕੇ, ਮੋਦੀ ਨੂੰ ਨਾ ਕਰ ਬਰਬਾਦ ਕਰੋ। ਸਮਝ ਆ ਗਈ ਤਾਂ ਬਸ ਜਾ ਕਹਿ ਮੇਰੀ।
ਬਹੁਤ ਸ਼ੁਕਰੀਆ, ਸ਼ੁਕਰੀਆ ਜੀ।